ਅੱਜ ਫੇਰ ਦੱਸ ਦਈਏ ਕਿ ਗੱਡੀ ਦੇ ਵਿੱਚ ਇੱਕ ਹੋਰ ਬੰਦਾ ਫੜ ਕੇ ਲੈ ਕੇ ਆਏ ਨੇ ਔਰ ਬੰਦਾ ਕਿੱਥੋਂ ਫੜ ਕੇ ਲੈ ਕੇ ਆਏ ਨੇ ਔਰ ਕਿਹੜਾ ਬੰਦਾ ਹੈ? ਆਓ ਵੇਖਦੇ ਹਾਂ। ਗੱਡੀ ਦੇ ਵਿੱਚ ਇੱਕ ਬੰਦਾ ਭਰਾ ਲੈ ਕੇ ਆਏ ਨੇ ਔਰ ਕਿੱਥੋਂ ਲਿਆਏ ਨੇ ਔਰ ਬੰਦੇ ਦੇ ਹਾਲਾਤ ਕੀ ਆ। ਗੱਲ ਕਰੀਏ ਤਾਂ ਭਾਈ ਸਾਹਿਬ ਇੱਥੇ ਪਹੁੰਚ ਗਏ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਕਿੱਥੋਂ ਬੰਦਾ ਲੈ ਕੇ ਆਏ ਔਰ ਕਿਹੜਾ ਬੰਦਾ?
ਇਹ ਆਪਾਂ ਜੀ ਸ਼ੂਗਰ ਮਿਲ ਦੇ ਸਾਹਮਣੇ ਉਹ ਢਾਬਾ ਆ ਜੀ, ਰਾਹੁਲ ਢਾਬਾ, ਉੱਥੋਂ ਲੈ ਕੇ ਆਏ ਆ ਜੀ।
ਇਹ ਕੀ ਹਾਲਾਤ ਕੀ ਆ ਬੰਦੇ ਦੇ?
ਲਿਆਓ ਕਾਕੇ ਬਾਹਰ। ਤੁਸੀਂ ਹਾਲਾਤ ਦੇਖ ਲਓ ਜੀ, ਕਿੰਨੇ ਮਾੜਾ ਸਿਸਟਮ ਆ। ਕਾਕੇ ਗੱਡੀ ਬੰਦ ਕਰ ਲਈ। ਕਿੰਨਾ
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਹ ਬੰਦਾ ਜਿਹੜਾ ਵਾ ਇਹ ਉਹ ਢਾਬੇ ਤੇ ਸੀ ਜਾਂ ਕੋਈ?
ਅਸੀਂ ਨਾ ਕਾਫੀ ਦਿਨਾਂ ਤੋਂ ਇਸੇ ਚੱਕਰ 'ਚ ਸੀ, ਕਿਉਂਕਿ ਸਾਨੂੰ ਸੂਹਾਂ ਮਿਲਦੀਆਂ ਰਹਿੰਦੀਆਂ ਕਿ ਲੋਕਾਂ ਨੇ ਗੁਲਾਮ ਬਣਾ ਕੇ ਰੱਖੇ ਹੋਏ ਨੇ। ਤੇ ਤੁਸੀਂ ਵੇਖੋ, ਇਨਸਾਨੀਅਤ ਜਿਹੜੀ ਆ ਸ਼ਰਮਸ਼ਾਰ ਹੋ ਚੁੱਕੀ ਆ। ਇੱਕ ਪੰਜਾਬੀ ਵੀਰ, ਦੂਰ ਦਾ ਵੀ ਨਹੀਂ, ਸਾਡੇ ਗੁਰਦਾਸਪੁਰ ਜ਼ਿਲ੍ਹੇ ਦਾ ਇਹ ਪੰਜਾਬੀ ਵੀਰ ਆ। ਇਹਦੇ ਤੁਸੀਂ ਹੱਥ ਵੇਖੋ, ਆਹ ਵੇਖੋ ਤੁਸੀਂ
ਓਹੋ ਹੋ ਹੋ ਹੋ, ਦੱਸ ਦਈਏ ਹੱਥ ਵੇਖ ਸਕਦੇ ਹੋ ਗਲੇ ਹੋਏ ਆ।
ਲਾਗੇ ਲਿਆ
ਕਹਿੰਦੇ ਆ ਜੀ ਢਾਬਾ, ਮੈਂ ਕੈਮਰਾਮੈਨ ਨੂੰ ਕਹਾਂ ਕੋਲ ਆ ਕੇ ਕੋਲ ਆ ਕੇ ਹੱਥ ਵਿਖਾਏ ਜਾਣ, ਇਹ ਲੱਤ ਵਿਖਾਈ ਜਾਵੇ।
ਲੱਤ ਦੱਸੋ,
ਓਏ ਹੋਏ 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 ਹੋਏ, ਉਹ ਨਰਕ ਪਿਆ ਜੀ ਨਰਕ। ਆਹ ਵੇਖ ਸਕਦੇ ਹੋ ਇਹ ਹਾਲਾਤ ਵੇਖੋ, ਬੰਦਾ ਵੀ ਭੋਲਾ ਲੱਗਦਾ।
ਰੱਬ ਦਾ ਫਰਿਸ਼ਤਾ ਜੀ।
ਓਏ ਹੋਏ ਹੋਏ, ਵੇਖੋ ਸਰੀਰ ਦੇ ਉੱਤੇ ਚੰਮ ਕੀ ਬਣ ਗਿਆ। ਕੀ ਕਹੋਗੇ ਤੁਸੀਂ ਇਹਨਾਂ ਲੋਕਾਂ ਬਾਰੇ?
ਇਹਨਾਂ ਹੱਥਾਂ ਦੇ ਨਾਲ ਉਹਦੇ ਕਰ
ਹਾਂਜੀ,
ਇਹਨਾਂ ਇਹਨਾਂ ਹੱਥਾਂ ਦੇ ਨਾਲ ਭਾਂਡੇ ਮਾਂਜ ਕੇ ਇਹ ਵਿਚਾਰਾ ਦਿੰਦਾ ਰਿਹਾ। ਤੇ ਤੁਸੀਂ ਇਹ ਬਿਲਕੁਲ ਨਜ਼ਦੀਕ ਲਿਆਓ ਕੈਮਰਾ ਤੇ ਉਹ ਦੱਸੋ, ਰੇਸ਼ਾ ਪਿਆ ਹੋਇਆ ਜੀ, ਦੱਸੋ ਕੀ ਬਣੇਗਾ ਇਨਸਾਨਾਂ ਦਾ।
ਵੇਖ ਲਿਆ ਵੇਖ ਲਿਆ ਵੇਖ। ਦੱਸ ਦਈਏ ਕਿ ਬਿਲਕੁਲ ਹੀ ਰੇਸ਼ੇ ਨਾਲ ਭਰੇ ਹੋਏ ਹੱਥ ਨੇ ਔਰ ਇਹ ਜਿਹੜੀ ਪੰਜਾਬ ਦੇ ਵਿੱਚ ਇਹੋ ਜੀ ਜਗ੍ਹਾ ਦੇ ਉੱਤੇ ਇਹ ਦਰਦਨਾਕ ਸੀਨ ਵੇਖਣ ਨੂੰ ਮਿਲਦੇ ਆ ਕਿ ਇੱਕ ਢਾਬੇ ਦੇ ਉੱਤੇ ਜਿੱਥੇ ਕਹਿੰਦੇ ਆ ਕਿ ਬੰਦਾ ਰੁਜ਼ਗਾਰ ਕਰਕੇ ਰੋਟੀ ਖਾ ਸਕਦਾ, ਆਹ ਰੁਜ਼ਗਾਰ ਹੈ।
ਲੱਤਾਂ ਵੇਖੋ।
ਕੀ ਰੁਜ਼ਗਾਰ ਹੈ? ਬੰਦੇ ਨੂੰ ਬਿਲਕੁਲ ਹੀ ਨਹੀਂ ਸਾਂਭਿਆ ਗਿਆ, ਬਿਲਕੁਲ ਉਸ ਦੀ ਦੇਖ ਰੇਖ ਨਹੀਂ ਕੀਤੀ ਗਈ। ਔਰ ਤੁਸੀਂ ਹਾਲਾਤ ਵੇਖੋ ਕਿ ਅੱਜ ਹਾਲਾਤ ਕੀ ਨੇ ਇਸ ਪੰਜਾਬ ਦੇ ਵਿੱਚ। ਇਹ ਦਰਦਨਾਕ ਸੀਨ ਜਿਹੜੇ ਆ ਇਹ ਜਦੋਂ ਵੇਖਦੇ ਆ ਫਿਰ ਵੀਡੀਓ ਜਿਹੜੀ ਆ ਇਹ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਲੋਕਾਂ ਦੇ ਅੰਦਰ ਕਿਤੇ ਰਹਿਮ ਜਿਹੜਾ ਵਾ ਉਹ ਪੈਦਾ ਹੋਵੇ। ਲੋਕ ਪੰਜਾਬ ਦੇ ਲੋਕ ਵੀ ਇੰਨੇ ਦਰਦਨਾਕ ਹੋ ਚੁੱਕੇ ਨੇ ਕਿ ਇਹਨਾਂ ਦੇ ਅੰਦਰ ਇੱਕ ਇਨਸਾਨੀਅਤ ਵਾਲੀ ਗੱਲ ਨਹੀਂ ਹੈ। ਔਰ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਜੀ ਪਤਾ ਲੱਗਾ ਜੀ ਪੰਡੋਰੀ ਬੈਂਸਾਂ ਦਾ, ਤੇ ਇਹਦਾ ਬ੍ਰਦਰ ਜਿਹੜਾ ਆ ਕੇ ਪੈਸੇ ਲੈ ਜਾਂਦਾ ਰਿਹਾ, ਪਰ ਇਹਨੂੰ ਚੌਦਾਂ ਸਾਲ ਤੋਂ ਉਸੇ ਢਾਬੇ ਤੇ ਰੱਖਿਆ ਹੋਇਆ।
ਅੱਛਾ, ਬ੍ਰਦਰ ਇਹਦੀ ਕਮਾਈ ਜਿਹੜੀ ਹੈ ਬ੍ਰਦਰ ਲੈ ਕੇ ਜਾਂਦਾ ਇਹ।
ਹਾਂਜੀ, ਉਹਨਾਂ ਨੇ ਦੱਸਿਆ ਵੀ ਬ੍ਰਦਰ ਲੈ ਕੇ ਜਾਂਦਾ ਰਿਹਾ ਪੈਸੇ। ਇਹ ਵੀ ਵਿਚਾਰਾ ਇਹ, ਇਹ ਕਾਕਾ ਕੀ ਨਾਂ ਤੇਰਾ ਬਾਊ?
ਹਾਂ, ਵਿਜੇ ਵਿਜੇ।
ਕੀ ਨਾਂ? ਵਿਜੇ।
ਵਿਜੇ। ਅੱਛਾ, ਵਿਜੇ ਨਾਂ ਆ। ਪਿੰਡ ਕਿਹੜਾ ਵਾ?
ਹਾਂ, ਮੈਂ ਸਾਨੀ ਪੰਡੋਰੀ।
ਕਿਹੜਾ ਦੱਸ
ਬੈਂਸਾਂ ਦੀ ਪੰਡੋਰੀ। ਔਰ ਵੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਔਰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹੋ ਜਿਹੇ ਸੀਨ। ਔਰ ਧੰਨਵਾਦ ਕਰਦੇ ਆ ਇਹਨਾਂ ਸੰਸਥਾ ਦਾ, ਜਿਹੜੀਆਂ ਸੰਸਥਾ ਵੱਖ-ਵੱਖ ਜਗ੍ਹਾ ਤੋਂ ਬੰਦਿਆਂ ਨੂੰ ਛੁਡਵਾ ਕੇ ਲਿਆ ਰਹੀਆਂ ਨੇ ਔਰ ਬੰਦੇ ਜਿਹੜੇ ਆ ਕਿੰਨੀ ਸੇਵਾ ਕਿਵੇਂ ਨਿਭਾ ਰਹੇ ਨੇ, ਦਿਨ ਰਾਤ ਜਾਗ ਰਹੇ ਨੇ। ਔਰ ਇਹ ਸੰਸਥਾ ਦਾ ਵੀ ਸਹਿਯੋਗ ਕਰਿਆ ਕਰੋ ਤਾਂ ਜੋ ਇਹ ਫਸੇ ਹੋਏ ਭਰਾ ਕਿਤੇ ਸੁੱਖ ਦੀ ਨੀਂਦ, ਆਰਾਮ ਦੀ ਰੋਟੀ ਕਿਤੇ ਖਾ ਸਕਣ। ਇਹਨਾਂ ਢਾਬਿਆਂ ਦੇ ਉੱਤੇ ਤੁਸੀਂ ਵੇਖਦੇ ਹੋ, ਪਹਿਲਾਂ ਤਾਂ ਗੁੱਜਰਾਂ ਦੇ ਕੋਲ ਇਹੋ ਜਿਹੇ ਬੰਦੇ ਜਿਹੜੇ ਆ ਗੁਲਾਮ ਬਣਾ ਕੇ ਰੱਖੇ ਗਏ, ਹੁਣ ਢਾਬਿਆਂ ਦੇ ਉੱਤੇ ਇਹ ਬੰਦੇ ਜਿਹੜੇ ਆ ਤੁਸੀਂ ਵੇਖਿਆ ਕਿ ਇਹਨਾਂ ਦੇ ਕੀ ਹਾਲਾਤ ਹੈ। ਔਰ ਜਿਸ ਵੀ ਕਿਸੇ ਨੂੰ ਭਰਾ ਨੂੰ ਇਹੋ ਜਿਹਾ ਬੰਦਾ ਕਿਤੇ ਮਜਬੂਰੀ ਦਾ ਮਾਰਿਆ ਲੱਭਦਾ, ਉਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਕਾਲ ਕਰ ਸਕਦਾ। ਔਰ ਇਹ ਸਰਬੱਤ ਦਾ ਭਲਾ ਜੋ ਸੁਸਾਇਟੀ ਹੈ ਦੀਨਾਨਗਰ ਦੀ, ਬਚਿੱਤਰ ਸਿੰਘ ਹੁਣਾਂ ਨੂੰ ਵੀ ਕੰਟੈਕਟ ਕਰ ਸਕਦਾ। ਔਰ ਇਹੋ ਜਿਹੇ ਲੋਕਾਂ ਨੂੰ ਇਹ ਭਲਾ ਕਰਨਾ ਬਣਦਾ ਔਰ ਧੰਨਵਾਦ ਇਹ ਸੰਸਥਾ ਦਾ ਕਰਨਾ। ਔਰ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਦੇਖੋ ਜੀ, ਪਰਮਾਤਮਾ ਸਭ ਕੁਝ ਦੇਖਦਾ ਜੀ। ਜਿਹੜੀ ਆਪਾਂ ਕਮਾਈ ਕਰਨੇ ਆਪਣੇ ਬੱਚਿਆਂ ਵਾਸਤੇ ਕਰਨੇ ਆ, ਤੇ ਇਹੋ ਜਿਹੇ ਲੋਕਾਂ ਤੋਂ ਕੀ ਕਮਾਈ ਕਰਾਵਾਂਗੇ ਜੀ? ਠੀਕ ਆ ਜੀ, ਇਹਨਾਂ ਕੋਲ ਕਮਾ ਕੇ ਆਪਣੇ ਬੱਚਿਆਂ ਨੂੰ ਦੇਵਾਂਗੇ ਤੇ ਕੱਲ੍ਹ ਨੂੰ ਸਾਡੇ ਬੱਚਿਆਂ 'ਤੇ ਕੀ ਅਸਰ ਹੋਏਗਾ? ਸ਼ਰਮ ਕਰਨੀ ਚਾਹੀਦੀ ਹੈ।
ਉਹ ਚੌਦਾਂ ਸਾਲ ਚੌਦਾਂ ਸਾਲ ਹੋ ਗਏ ਇਹਨਾਂ ਨੂੰ, ਤੇ ਉਹ ਭਰਾ ਜਿਹੜਾ ਉਹਦਾ ਉਹ ਮਿਲਿਆ, ਉਹਦੇ ਨਾਲ ਮੇਲ ਹੋਇਆ ਕੋਈ ਅਜੇ?
ਇਹੋ ਜਿਹੇ ਚੌਦਾਂ ਸਾਲ ਹੋ ਗਏ ਜੀ। ਨਹੀਂ, ਬਿਲਕੁਲ ਜੀ, ਮਾਲਕ ਨਾਲ ਵੀ ਸਾਡੀ ਉਹਦਾ ਜਿਹੜਾ ਵੱਡਾ ਬ੍ਰਦਰ ਉਹਨਾਂ ਨਾਲ ਗੱਲ ਹੋਈ, ਆਪਾਂ ਇਹਨੂੰ ਲੈ ਕੇ ਆ ਗਏ ਹਾਂ। ਹੁਣ ਇਹਦਾ ਜਾ ਕੇ ਨੁਹਾ ਧੁਆ ਕੇ ਇਹਦੇ ਭਰਾ ਨਾਲ ਵੀ ਕੰਟੈਕਟ ਕਰਨੇ ਆ ਕਿ ਉਹਨੇ ਕਿਉਂ ਉਹਨੂੰ ਇੱਦਾਂ ਰੱਖਿਆ ਜਾਂ ਕੀ ਹਾਲਾਤ ਸੀ ਇੱਦਾਂ ਦੇ ਹੋ ਗਏ ਵੀ ਜਿਹੜਾ ਇਹਨੂੰ ਢਾਬੇ 'ਤੇ ਬਿਲਕੁਲ ਛੱਡ ਦਿੱਤਾ, ਮੁੜ ਕੇ ਇਹਦੀ ਵੱਤ ਘਾਵ ਨਹੀਂ ਲਈ।
ਸਿਰਫ ਪੈਸੇ ਲੈਣ ਜਾਂਦਾ ਰਿਹਾ।
ਬਿਲਕੁਲ ਸ- ਇਹੀ ਦੱਸਿਆ ਗਿਆ ਜੀ, ਪੈਸੇ ਲੈਣ ਜਾਂਦਾ ਰਿਹਾ, ਬਸ ਦੋ ਤਿੰਨ ਹਜ਼ਾਰ ਰੁਪਏ ਲੈ ਕੇ ਚੱਲ ਜਾਂਦਾ ਰਿਹਾ।
ਦੱਸ ਦਈਏ ਵੀ ਇਹੋ ਜਿਹੇ ਭਰਾ ਵੀ ਹੁੰਦੇ ਨੇ। ਇਹੋ ਜਿਹੇ ਭਰਾ ਜਿਹੜੇ ਆ ਉਹ ਕਿਸ ਅਹੁਦੇ ਦੇ ਉੱਤੇ ਨਵਾਜੋਗੇ ਤੁਸੀਂ? ਕੀ ਕਹੋਗੇ ਇਹਨਾਂ ਭਰਾਵਾਂ ਨੂੰ ਕਿ ਜਿਹੜੇ ਭਰਾ ਹੀ ਇੱਕ ਭਰਾ ਦੇ ਦੁਸ਼ਮਣ ਨੇ? ਔਰ ਹਾਲਾਤ ਵੇਖੋ, ਇਹ ਵੀ ਕਿਸੇ ਮਾਂ ਦਾ ਜੰਮਿਆ ਏ, ਕਿਸੇ ਮਾਂ ਦਾ ਜਾਇਆ ਏ। ਔਰ ਹਾਲਾਤ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੇ। ਪਰ ਅਸੀਂ ਫਿਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਸੰਸਥਾ ਦਾ ਬਾਰ-ਬਾਰ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਸੰਸਥਾ ਇਹਨਾਂ ਵਿਛੜੀਆਂ ਰੂਹਾਂ ਨੂੰ ਮਿਲਾਉਂਦੀਆਂ, ਔਰ ਇਹਨਾਂ ਸੰਸਥਾ ਦੇ ਉੱਤੇ ਬਹੁਤ ਸਾਰੇ ਉਹੋ ਜਿਹੇ ਜੀ ਆਉਂਦੇ ਨੇ ਜਿਹਨਾਂ ਜੀਆਂ ਨੂੰ ਇੱਕ ਵਕਤ ਦੀ ਰੋਟੀ ਵੀ ਨਹੀਂ ਮਿਲਦੀ। ਇੱਥੇ ਤਾਂ ਚਾਰ ਵਕਤ ਦੀ ਰੋਟੀ ਕਹਿੰਦੇ ਆ ਜੀ, ਰਜਵੇਂ ਲੰਗਰ ਨੇ, ਬੜਾ ਕੁਝ ਹੈ, ਲੇਕਿਨ ਇਹਨਾਂ ਪਰ ਜੀਆਂ ਵਾਸਤੇ ਕਿਤੇ ਵੀ ਰੋਟੀ ਨਹੀਂ ਹੈ। ਵੇਖ ਕੇ ਅਣਗੌਲਿਆ ਕਰ ਦੇਣਾ, ਵੇਖ ਕੇ ਛੱਡ ਦੇਣਾ ਵੀ ਹੋਏਗਾ ਕਿਸੇ ਦਾ, ਇਹ ਕਿਤੇ ਨਾ ਕਿਤੇ ਜਾ ਕੇ ਅੱਖਾਂ ਮੀਟਣ ਵਾਲੀ ਗੱਲ ਹੈ। ਉਹ ਜਿਉਂਦੇ ਜੀ ਮਰੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਇਹੋ ਜਿਹੇ ਬੰਦੇ ਨੂੰ ਵੇਖ ਕੇ ਅੱਖਾਂ ਮੀਟ ਜਾਣੀਆਂ, ਇਹ ਵੀ ਗਲਤ ਹੈ। ਦੁਨੀਆ ਦੇ ਸਾਹਮਣੇ, ਚਿਹਰੇ ਦੇ ਸਾਹਮਣੇ ਲਿਆਓ, ਸ਼ੀਸ਼ੇ ਤੇ ਲਿਆਓ ਇਹ ਚੀਜ਼ਾਂ। ਔਰ ਵੱਧ ਤੋਂ ਵੱਧ ਇਹ ਜੋ ਸੰਸਥਾ ਖੁੱਲੀਆਂ ਨੇ ਇਹਨਾਂ ਦਾ ਸਹਿਯੋਗ ਕਰੋ ਤਾਂ ਜੋ ਸੰਸਥਾ ਵਾਲੇ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕਰ ਸਕਣ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।